ਤੇ ਹਸਪਤਾਲ ਦੇ ਬਾਹਰ ਇੱਕ ਪੁਲਿਸ ਮੁਲਾਜ਼ਮ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਕੁਝ ਨੌਜਵਾਨ ਇਸ ਪੁਲਿਸ ਮੁਲਾਜ਼ਮ ਤੇ ਹਮਲਾ ਕਰਦੇ ਨਜ਼ਰ ਆ ਰਹੇ ਨੇ। ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਉਸ ਨੂੰ ਬੇਹੱਦ ਗੰਭੀਰ ਜ਼ਖਮੀ ਰੂਪ 'ਚ ਉਸੇ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਜੀ ਹਾਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕੁਝ ਨੌਜਵਾਨਾਂ ਵੱਲੋਂ ਪੰਜਾਬ ਪੁਲਿਸ ਦੇ ਇੱਕ ASI ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਤੇ ਪੂਰਾ ਮਾਮਲਾ ਪਠਾਨਕੋਟ ਦਾ ਹੈ, ਜਿੱਥੇ ਕਿ ਸਰਕਾਰੀ ਹਸਪਤਾਲ 'ਚ ਰਾਤ ਸਮੇਂ ASI Surinder Kumar ਡਿਊਟੀ ਕਰ ਰਹੇ ਸੀ। ਇਸ ਦੌਰਾਨ ਕੁਝ ਨੌਜਵਾਨ ਹਸਪਤਾਲ ਵਿੱਚ ਇੱਧਰ-ਉੱਧਰ ਘੁੰਮਣ ਲੱਗੇ। ਜਾਣਕਾਰੀ ਮੁਤਾਬਕ ਇਹਨਾਂ ਨੌਜਵਾਨਾਂ ਨੇ ਨਸ਼ਾ ਕੀਤਾ ਹੋਇਆ ਸੀ। ਇਸ ਦੌਰਾਨ ਜਦੋਂ ASI Surinder Kumar ਨੇ ਇਹਨਾਂ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਪਹਿਲਾਂ ਉਹਨਾਂ ਨੇ ASI Surinder Kumar ਨਾਲ ਗਾਲੀ ਗਲੋਚ ਕੀਤਾ ਅਤੇ ਫਿਰ ਉਹ ਹੱਥੋਂ ਪਾਈ ਤੇ ਉਤਰ ਆਏ। ਇਸ ਦੌਰਾਨ ASI Surinder Kumar ਨੇ ਵੀ ਉਹਨਾਂ ਦਾ ਵਿਰੋਧ ਕੀਤਾ, ਪਰ ਤਿੰਨਾਂ ਨੌਜਵਾਨਾਂ ਨੇ ਇਸ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ, ਜਿਸ ਕਾਰਨ ਉਹਨਾਂ ਦੇ ਚਿਹਰੇ ਅਤੇ ਸਰੀਰ ਤੇ ਗੰਭੀਰ ਸੱਟਾਂ ਲੱਗੀਆਂ ਨੇ।
ਤੁਹਾਡਾ ਤੇ ਕੀ ਵਾਕਿਆ ਹੋਇਆ?
ਕੁਮਾਰ, ASI Surinder Kumar, ਮੇਰੀ ਸਿਵਲ ਹਸਪੀਟਲ ਪਠਾਨਕੋਟ ਡਿਊਟੀ ਹੈ ਜੀ।
ਤੇ ਕੀ ਗੱਲਬਾਤ ਹੋਈ ਹੈ?
ਸਰ, ਮੈਂ ਆਪਣੀ ਡਿਊਟੀ ਤੇ ਤੈਨਾਤ ਸੀ ਆਪਣੇ ਗੇਟ ਦੇ ਲਾਗੇ, ਉੱਥੇ ਪਰਚੀਆਂ ਕੱਟਦੇ ਆ ਮੈਂ ਆਪਣੇ ਸਾਈਕਲ ਸਟੈਂਡ ਤੇ। ਉੱਥੋਂ ਤਿੰਨ ਜਿਹੜੇ ਆ ਨਸ਼ੇੜੀ ਬੰਦੇ ਆਏ ਆ, ਨਸ਼ਾ ਕੀਤਾ ਉਹਨਾਂ ਨੇ। ਮੈਂ ਉਹਨਾਂ ਨੂੰ ਰੋਕਿਆ ਪੁੱਛ ਗਿੱਛ ਕਰਨ ਵਾਸਤੇ, ਤੁਸੀਂ ਕਿੱਧਰ ਜਾਣਾ ਹਾਂਜੀ, ਤੇ ਉਹਨਾਂ ਨੇ ਦੱਸਿਆ, ਉਹ ਗਾਲੀ ਗਲੋਚ ਲੱਗ ਪਏ, ਗੱਲ ਪਏ, ਉਲਟਾ ਬੋਲਣ ਲੱਗ ਪਏ ਉਹ। ਹਾਂਜੀ, ਹਾਂਜੀ। ਤੇ ਉਹ ਗਾਲੀ ਗਲੋਚ ਕੱਢਣ ਲੱਗ ਪਏ, ਗਾਲੀ ਗਲੋਚ ਤੋਂ ਬਾਅਦ ਫੜਨ ਲੱਗੇ, ਮੈਂ ਉਹਨਾਂ ਨੂੰ ਬਾਹਰ ਕੱਢਣ ਲੱਗਾ, ਮੈਂ ਬਾਹਰ ਚਲੋ, ਬਾਹਰ ਨਿਕਲੋ। ਉਹ ਸਿਗਰਟ ਲੱਗ ਪਏ ਪੀਣ ਸਰ। ਉਹ ਸਿਗਰਟ ਲੱਗ ਪਏ ਪੀਣ, ਫੂਕਾਂ ਵਾਲੇ ਪੰਪ ਮੇਰੇ ਲਾਗੇ ਮਾਰ, ਮੈਂ ਕਿਹਾ, ਗੇਟ ਤੋਂ ਬਾਹਰ ਚੱਲ। ਉਹਨਾਂ ਨੇ ਮੇਰੇ ਡੰਡਾ ਮੇਰੇ ਹੱਥੋਂ ਖੋਹ ਕੇ ਤੇ ਮੇਰੇ ਮਾਰਨਾ ਸ਼ੁਰੂ ਕਰਤਾ। ਉਸ ਤਰ੍ਹਾਂ ਤੇ ਮੇਰੀ ਵਰਦੀ ਜਿਹੜੀ ਨਾ, ਉਹਨਾਂ ਨੇ ਪਾੜੀ ਹੈ ਸਰ।
ਤੇ ਕਿਸ ਚੀਜ਼ ਨਾਲ ਤੁਹਾਡੇ ਤੇ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਨੇ ਮੇਰੇ ਮੁੱਕੇ ਮਾਰੇ ਆ ਤੇ ਧੌਣ ਤੇ, ਤਿੰਨ ਜਣੇ ਸੀ ਸਰ। ਮੁੱਕੇ ਉਹ ਸਿਰ 'ਚ ਮੁੱਕੇ ਮਾਰਿਆ ਤੇ ਧੌਣ ਤੇ ਮਾਰਿਆ। ਹਾਂਜੀ, ਮੈਂ ਬਾਕੀਆਂ ਨੇ ਮਾਰਿਆ।
ਤੇ ਮੁੰਡੇ
ਤੇ ਸਰ ਇੱਥੇ ਮੇਰੀ ਇਕੱਲੀ ਦੀ ਡਿਊਟੀ ਹੁੰਦੀ ਮੁਲਾਜ਼ਮ ਦੀ ਰਾਤ ਦੀ, ਇੱਕ ਮੁਲਾਜ਼ਮ ਨਾਲ ਤੇ ਦੋ ਮੁਲਾਜ਼ਮ ਲਾਉਣੇ ਚਾਹੀਦੇ ਆ ਰਾਤ।
ਤੁਸੀਂ ਆਪਣੇ ਅਧਿਕਾਰੀਆਂ ਨੂੰ ਇਸ ਦੀ ਕੰਪਲੇਂਟ ਕੀਤੀ ਹੈ?
ਹਾਂਜੀ ਸਰ, ਮੈਂ ਪਰਚਾ ਰਜਿਸਟਰ ਕਰਾਤਾ ਜੀ।
ਕੀ ਕੀ ਮੰਗ ਕਰਦੇ ਹੋ ਤੁਸੀਂ? ਕੀ ਮੰਗ ਕਰਦੇ ਹੋ?
ਮੰਗ ਸਰ ਮੈਂ ਕਹਿੰਦਾ ਵੀ ਮੇਰੇ ਨਾਲ ਇੱਕ ਮੁਲਾਜ਼ਮ ਹੋਰ ਡਿਊਟੀ ਲੱਗਾ ਜਾਏ, ਦੋ ਮੁਲਾਜ਼ਮ ਹੋਣ ਸਰ ਤੇ ਦੋ ਮੁਲਾਜ਼ਮ ਹਾਂਜੀ।
ਤੇ ਮੁੰਡੇ ਫੜੇ ਗਏ ਆ?
ਇੱਥੇ ਸਰ, ਇੱਥੇ ਮੁੰਡਾ ਸਰ ਇੱਕ ਫੜਿਆ ਗਿਆ ਆਪਣੇ ਸਾਡਾ ਇੰਚਾਰਜ ਜਿਹੜਾ ਗੁਲਸ਼ਨ ਕੁਮਾਰ, ਉਹਨਾਂ ਕੋਲ ਮੁੰਡਾ ਚੁੱਕ ਲਿਆਂਦਾ, ਉਹ ਥਾਣੇ ਬੰਦ ਕਰਤਾ ਤੇ ਉਹ ਪਰਚਾ ਲੱਗੇ ਦੇਣ।
ਠੀਕ ਆ।
ਤਾਂ ਪੁਲਿਸ ਨੂੰ ਜਿੱਥੇ ਆਮ ਲੋਕਾਂ ਦੀ ਸੁਰੱਖਿਆ ਲਈ ਤੈਨਾਤ ਕੀਤਾ ਜਾਂਦਾ ਹੈ, ਅਜਿਹੇ ਵਿੱਚ ਜੇਕਰ ਪੁਲਿਸ ਮੁਲਾਜ਼ਮ ਹੀ ਸੁਰੱਖਿਅਤ ਨਾ ਹੋਣ ਤਾਂ ਫਿਰ ਇਹ ਵੱਡਾ ਸਵਾਲ ਜ਼ਰੂਰ ਖੜਾ ਕਰਦਾ ਹੈ। ਉੱਥੇ ਹੀ ਹੁਣ ASI Surinder Kumar ਨੇ ਆਪਣੇ ਹੀ ਵਿਭਾਗ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਦੇਖਣਾ ਹੋਵੇਗਾ ਕਿ ਕੀ ਇਹ ਨੌਜਵਾਨ ਗ੍ਰਿਫਤਾਰ ਹੋਣਗੇ, ਕੀ ਇਹਨਾਂ ਖਿਲਾਫ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਫਿਰ ਨਹੀਂ। ਪਠਾਨਕੋਟ ਤੋਂ ਰੋਹਿਤ ਗੁਪਤਾ, Central Punjab TV.